ਨਾਲੇ ਮੈਂ ਤੈਨੂੰ ਕਿਹਾ ਸੀ ਵੀ ਐਵੇਂ ਮੱਥਾ ਮਾਰੇ ਦਾ ਕੀ ਫਾਇਦਾ, ਡਾਕਟਰਾਂ ਨੂੰ ਘਰ ਲਟਾਏ ਦਾ ਹੈ, ਜੋ ਰੱਬ ਦੇ ਹੱਥ 'ਚ ਹੋਣਾ ਤਾਂ ਉਹੀ ਆ।
ਆ ਗਏ ਪੁੱਤ?
ਆ ਗਏ।
ਕੀ ਕਹਿੰਦਾ ਡਾਕਟਰ? ਲੈ ਰੋਂਦੀ ਕਾਹਤੋਂ ਆ ਗਈ?
ਹਾਂ, ਐ ਕਰੇ ਤਾਂ ਕੀ ਹੋ ਜੂ, ਮੈਨੂੰ ਐਂ ਦੱਸੀ।
ਤਾਂ ਵੀ ਪੁੱਤ ਕੀ ਹੋ ਗਿਆ?
ਜਿਹੜਾ ਕੁਝ ਪਹਿਲਾਂ ਹੁੰਦਾ ਹੁੰਦਾ ਉਹੀ ਕੁਝ ਹੋ ਗਿਆ ਬਸ। ਉਹ ਕਹਿੰਦਾ ਚਾਂਸ ਹੈ ਨਹੀਂ ਕੋਈ ਮਾਂ ਬਣਨ ਦੇ, ਐਵੇਂ ਮੱਥਾ ਮਾਰਨਾ, ਦਵਾਈਆਂ ਤੇ ਪੈਸੇ ਪੱਟਣੇ ਨਾਲ ਜਿੰਨੇ ਮਰਜ਼ੀ ਪੱਟ ਦੋ।
ਮੰਮੀ, ਮੈਂ ਤਾਂ ਇੰਨੀਆਂ ਆਸਾਂ ਲਾਈਆਂ ਸੀ ਵੀ ਪਰਮਾਤਮਾ ਮੇਰੀ ਜ਼ਰੂਰ ਸੁਣੂਗਾ। ਦਿਨ ਰਾਤ ਅਰਦਾਸ ਕਰਦੀ ਸੀ, ਪਰ ਡਾਕਟਰ ਨੇ ਡਾਕਟਰ ਨੇ ਕੁਛ ਹੋਰ ਹੀ ਕਹਿਤਾ।
ਫਿਰ ਪੁੱਤ ਤੇਰੇ ਕੀ ਸਾਰੇ ਦੀ ਗੱਲ ਹੈ? ਤੂੰ ਤਾਂ ਆਪਦੇ ਮਨੋਂ ਧਨੋਂ ਰੱਬ ਨੂੰ ਧਿਆਇਆ ਨਾ, ਜੇ ਰੱਬ ਨੇ ਨਹੀਂ ਤੇਰੀ ਸੁਣੀ ਫਿਰ ਆਪਣੇ ਕੀ ਸਾਰੇ ਦੀ ਗੱਲ ਹੈ? ਰੋ ਨਾ, ਮਨ ਹੌਲਾ ਨਾ ਕਰ, ਕੋਈ ਨਹੀਂ, ਆਪਣਾ ਕਿਹੜਾ ਵੇਚਿਆ ਵਿਆ ਰੱਬ, ਕਦੇ ਤਾਂ ਸੁਣੂਗਾ ਹੀ।
ਸਾਰੇ ਰਸਤੇ ਰੋਂਦੀ ਆਈ ਆ। ਲੈ ਤੂੰ ਗੁਰਦੁਆਰੇ ਜਾ, ਮੱਥਾ ਟੇਕ, ਕੋਈ ਨਹੀਂ, ਵੀਹ ਵੀਹ ਸਾਲ ਹੋ ਜਾਂਦੇ ਆ, ਉਦੋਂ ਬਾਅਦ ਜਵਾਕ ਹੋ ਜਾਂਦੇ ਆ, ਜ਼ਰੂਰੀ ਤਾਂ ਨਹੀਂ ਹੁਣੀ ਜੰਮਣਾ ਹੈ।
ਚੱਲ ਕੋਈ ਨਹੀਂ, ਐਵੇਂ ਨਾ ਤੂੰ ਵੀ ਬੋਲੀ ਚੱਲ। ਆਏਂ ਆ ਵੀ ਆਸ ਹੁੰਦੀ ਆ, ਚੱਲ ਮਨ ਖਰਾਬ ਹੋ ਗਿਆ ਫਿਰ ਇਹਦਾ ਹੁਣ ਕੀ ਕਰੀਏ।
ਉਹ ਜਿਨ੍ਹਾਂ ਦੇ ਜਵਾਕ ਨਹੀਂ ਹੁੰਦੇ ਬੇਬੇ, ਫਿਰ ਉਹ ਮਰ ਜਾਂਦੇ ਹੁੰਦੇ ਆ, ਆਸ ਹੁੰਦੀ ਹੈਗੀ, ਕੋਈ ਨਹੀਂ ਹੋ ਜਾਊਗਾ, ਨਾ ਹੋਊਗਾ ਫਿਰ ਕੀ ਆ, ਕਿਸੇ ਦਾ ਗੋਦ ਲੈ ਲਾਂਗੇ।
ਨਾਲੇ ਅਸੀਂ ਕਿਹੜਾ ਤੈਨੂੰ ਕਹਿੰਦੇ ਆ ਵੀ ਜਵਾਕ ਹੈ ਨਹੀਂਗਾ, ਤੂੰ ਆਪਦੇ ਦਿਲ ਤੇ ਗੱਲ ਲਾ ਕੇ ਬਹਿ ਜਾਂਦੀ ਆ।
ਹਾਂ,
ਨਹੀਂ ਮੰਮੀ, ਹੁਣ ਦੁਨੀਆਦਾਰੀ 'ਚ ਰਹਿਣ ਵਾਸਤੇ ਤੁਹਾਨੂੰ ਪਤਾ ਲੋਕ ਕਿੰਨੇ ਤਾਨੇ ਮਿਹਣੇ ਮਾਰਦੇ ਆ। ਇੱਕ ਤਰ੍ਹਾਂ ਦੀ ਮੈਂ ਤਾਂ ਬਾਂਝ ਹੀ ਹੋ ਗਈ, ਮੇਰੇ ਤਾਂ ਰੱਬ ਨੇ ਵੀ ਨਹੀਂ ਸੁਣੀ।
ਬਸ ਐਵੇਂ ਨਾ ਬੋਲੀ ਚੱਲ, ਤੂੰ ਤਾਂ ਮੈਨੂੰ ਵੀ ਰੋਣ ਲਾ ਦੇਂਗੀ ਸੱਚੀ।
ਲੋਕ ਤਾਂ ਕੁੱਤੇ ਆ, ਭੌਂਕਦੇ ਆ, ਲੋਕਾਂ ਦੇ ਕਹਿਣ ਹੁਣ ਮਰ ਜਗੇ ਫਾਹਾ ਲੈ ਲਈਏ ਜੇ ਜਵਾਕ ਨਹੀਂ ਹੁੰਦਾ ਹੈ।
ਉਹੀ ਤਾਂ ਗੱਲ ਹੈਗੀ, ਕਹਿੰਦੇ ਆ ਤਾਂ ਕਹੀ ਜਾਣ ਦੇ, ਜਦੋਂ ਅਸੀਂ ਨੀ ਤੈਨੂੰ ਕਹਿੰਦੇ। ਚੱਲ ਕੋਈ ਨਹੀਂ, ਹੋਰ ਦਿਖਾ ਲਾਂਗੇ ਕਿਸੇ ਡਾਕਟਰ ਨੂੰ ਰਿਪੋਰਟਾਂ, ਫਿਰ ਹੋਰ ਲੈ ਲਾਂਗੇ ਦਵਾਈ।
ਐ ਵੀ ਹੋ ਸਕਦਾ ਕੀ ਪਤਾ ਰਿਪੋਰਟਾਂ ਗਲਤ ਹੀ ਕਰ ਕਰਤੀਆਂ ਹੁਣ, ਹੋਰ ਡਾਕਟਰ ਨੂੰ ਚੈੱਕ ਕਰਵਾ ਲਾਂਗੇ ਆਪਾਂ।
ਆਹੋ
ਪੈਂਤੀ ਸੌ ਤਾਂ ਬੇਬੇ ਡਾਕਟਰ ਬਦਲਤਾ, ਆਹੋ ਕਹਿਤਾ ਲੈ ਮੰਗ ਤੇ ਕਿੰਨੇ ਦਾ ਡਾਕਟਰ ਬਦਲਤੇ।
ਨਹੀਂ ਆਏ ਨੀ ਤੈਨੂੰ ਮੈਂ ਕਹਿੰਦੀ ਵੀ ਇਹੀ ਰਿਪੋਰਟਾਂ ਆਪਾਂ ਹੋਰ ਡਾਕਟਰ ਨੂੰ ਦਿਖਾ ਕੇ ਰਾਏ ਲੈ ਲਾਂਗੇ ਡਾਕਟਰ ਦੀ।
ਮੈਂ ਤੁਹਾਨੂੰ ਗੱਲ ਦੱਸਤੀ, ਸੌ ਹੱਥ ਹੱਸਾ ਸਿਰੇ ਤੇ ਗੰਢ ਆ, ਜਵਾਕ ਦੀ ਇੱਥੇ ਗੱਲ ਨਾ ਕਰਿਓ, ਹੋ ਗਿਆ ਹੋ ਗਿਆ, ਨਾ ਹੋਇਆ ਨਾ ਹੋਇਆ, ਠੀਕ ਆ। ਰੋਣ ਪਿੱਟਣ ਪਾਉਣ ਦੀ ਲੋੜ ਨਹੀਂ, ਮੈਂ ਇੱਥੋਂ ਰੋਜ਼ ਇਹਨੂੰ ਚੱਕ ਕੇ ਡਾਕਟਰਾਂ ਦੇ ਲਿਜਾਇਆ ਨਹੀਂ ਜਾਂਦਾ।
ਚੱਲ ਕੋਈ ਨਾ ਫਿਰ, ਜਦੋਂ ਭਾਈ ਤੈਨੂੰ ਇਹ ਨਹੀਂ ਕਹਿੰਦਾ ਕੁਛ, ਫਿਰ ਤੂੰ ਵੀ ਨਾ ਰੋਇਆ ਧੋਇਆ ਕਰ, ਮੈਂ ਤੈਨੂੰ ਦੱਸਾਂ।
ਜਾਂ ਅੰਦਰ ਜਾ ਕੇ ਪੈ ਜਾ।
ਜਾਂ ਕਰ ਲੈ ਆਰਾਮ, ਮੈਂ ਲਿਆਉਣੀ ਆ ਚਾਹ ਦੀ ਘੁੱਟ ਕਰਕੇ।
ਇੱਕ ਨਾ ਜਿਹੜੀਆਂ ਆਂਡਰਾਂ ਗਵਾਂਡਰਾਂ ਹੀ ਆਉਂਦੀਆਂ ਹੁੰਦੀਆਂ ਆਪਣੇ, ਬਾਹਰ ਬੰਦ ਰੱਖਿਆ ਕਰ, ਵੜਨ ਨਾ ਦਿਆ ਕਰ ਘਰੇ ਕਿਸੇ ਨੂੰ, ਪੁੱਠੀਆਂ ਉਂਗਲਾਂ ਲਾ ਜਾਂਦੀਆਂ, ਮੁੜ ਕੇ ਰੋਈ ਜਾਂਦੀ ਰਹਿੰਦੀ ਆ।
ਵੇ ਪੁੱਤ ਮੈਂ ਤਾਂ ਕਿਸੇ ਦੀ ਸੁਣਦੀ ਨਹੀਂ, ਮੈਂ ਤਾਂ ਕਹਿੰਦੀ ਨਹੀਂ ਕਿਸੇ ਨੂੰ, ਇਹ ਆਪਦੇ ਮਨੋਂ ਹੀ ਫਿਰ ਤੈਨੂੰ ਪਤਾ ਮਨ ਹੌਲਾ ਕਰਕੇ ਬਹਿ ਜਾਂਦੀ ਹੈਗੀ, ਸੁਣਦੀ ਨਹੀਂ ਫਿਰ ਕਿਸੇ ਦੀ। ਹੁਣ ਇਹਨੂੰ ਐਂ ਢਿੱਡ ਮੱਚਦਾ ਵੀ ਮੇਰੀ ਭੈਣ ਕੋਲੇ ਦੇਖ ਜਵਾਕ ਹੋ ਗਿਆ, ਵੀ ਮੇਰੇ ਕੋਲੇ ਵੀ ਹੋਵੇ। ਹੁੰਦਾ ਤਾਂ ਹੈਗਾ ਹੀ ਹੈ ਨਾ, ਹੁਣ ਹੈ ਤਾਂ ਆਪਾਂ ਨੂੰ ਵੀ ਵੀ ਆਪਣੇ ਵੀ ਹੋਵੇ ਜਵਾਕ। ਗੱਲ ਕਰ ਹੁਣ ਇਹਦੇ ਇਹਨੂੰ ਕਹਿ ਕਹਿ ਕੇ ਫਿਰ ਕਿਹੜਾ ਹੋ ਜਾਊਗਾ।
ਮੈਨੂੰ ਤਾਂ ਕੋਈ ਨਹੀਂ ਹੋਵੇ ਨਾ ਹੋਵੇ, ਜਿਹਦੇ ਹੋਏ ਆ ਉਹ ਕਿੰਨਾ ਕੁ ਲੱਲਰ ਲਾ ਦਿੰਦੇ ਆ। ਨਾਲੇ ਭੈਣ ਦੇ ਹੋ ਗਿਆ, ਜੇ ਇੱਕ ਦਾ ਮੂੰਹ ਲਾਲ ਹੋਵੇ ਤਾਂ ਆਪਦਾ ਚਪੇੜਾ ਮਾਰ ਕੇ ਥੋੜੀ ਕਰਿਆ ਜਾਂਦਾ ਹੁੰਦਾ। ਜਦੋਂ ਰੱਬ ਨੇ ਕਿਹਾ, ਟਾਈਮ ਆਇਆ, ਸਮਾਂ ਆਇਆ, ਸਭ ਕੁਝ ਹੋ ਜੂ।
ਚੱਲ ਕੋਈ ਨਹੀਂ, ਤੂੰ ਬਾਹਲਾ ਰੁੱਖਾ ਨਾ ਹੋਇਆ ਕਰ, ਫਿਰ ਇਹਦੇ ਮਨ ਐਵੇਂ ਖਰਾਬ ਹੁੰਦਾਗਾ। ਤੈਨੂੰ ਦੇਖ ਕੇ ਫਿਰ ਇਹ ਵੀ ਐਂ ਬੋਲਦਾ, ਫਿਰ ਜ਼ਿਆਦਾ ਰੋਣ ਲੱਗ ਜਾਂਦੀ ਹੈ।
ਜਾਂ ਦੇਖ ਲੈ ਅੰਦਰ ਕੀ ਕਰਦੀ ਆ, ਫੇਰ ਨਾ ਡੁਸਕੀ ਜਾਵੇ।
ਕੋਈ ਨਾ, ਜਾਨੀ ਆ।
ਕੋਈ ਕੰਮ ਹੋਰ ਵੀ ਕਰਨਾ ਮੈਂ, ਜੇ ਇਹਨੂੰ ਹਸਪਤਾਲਾਂ 'ਚ ਲਈ ਫਿਰਿਆ ਤਾਂ ਹੋ ਗਏ ਵੇਲੇ ਪੂਰੇ।
ਕੋਈ ਨਾ, ਫਿਰ ਹਸਪਤਾਲਾਂ 'ਚ ਵੀ ਲਿਜਾ ਹੀ ਸਕਦਾ ਹੈ।
ਪਰਮਾਤਮਾ, ਮੈਂ ਤਾਂ ਕਦੇ ਨਹੀਂ ਸੋਚਿਆ ਸੀ ਵੀ ਤੂੰ ਮੇਰੀ ਕੁੱਖ ਸੁੰਨੀ ਰੱਖੇਂਗਾ। ਇਹ ਜਿਹਾ ਮੈਂ ਕੀ ਮਾੜਾ ਕਰਤਾ, ਕਿਹੜੇ ਕਰਮਾਂ ਦੀ ਸਜ਼ਾ ਦੇ ਰਿਹਾ ਮੈਨੂੰ? ਇੱਕ ਔਲਾਦ ਦਾ ਸੁੱਖ ਵੀ ਨਹੀਂ ਪਾਇਆ। ਮੈਂ ਤਾਂ ਦਿਨ ਰਾਤ ਅਰਦਾਸ ਕਰਦੀ ਸੀ ਕਿ ਵਾਹਿਗੁਰੂ ਮੇਰੀ ਝੋਲੀ ਭਰ ਦੇ, ਮੇਰੀ ਕੁੱਖ ਹਰੀ ਕਰ ਦੇ, ਪਰ ਨਹੀਂ, ਤੂੰ ਮੇਰੀ ਇੱਕ ਨਹੀਂ ਸੁਣੀ। ਕੀ ਕਰਾਂ, ਮੇਰੀ ਮਾਂ ਨੇ ਵੀ ਬਹੁਤ ਆਸਾਂ ਲਾਈਆਂ ਸੀ। ਮੈਂ ਤਾਂ ਇੰਨਾ ਚਾਵਾਂ ਨਾਲ ਕਿਹਾ ਸੀ ਵੀ ਮਾਂ, ਅੱਜ ਅਸੀਂ ਰਿਪੋਰਟਾਂ ਲੈਣ ਜਾਂਦੇ ਆ, ਟੈਸਟ ਕਰਾ ਕੇ ਲਿਆਉਣੇ ਆ, ਸ਼ਾਮ ਨੂੰ ਤੈਨੂੰ ਖੁਸ਼ਖਬਰੀ ਦੱਸੂੰਗੀ, ਪਰ ਨਹੀਂ, ਰੱਬ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਦੱਸ ਹੁਣ ਮਾਂ ਨੂੰ ਕਿਹੜੇ ਮੂੰਹ ਨਾਲ ਦੱਸਾਂ ਵੀ ਡਾਕਟਰ ਨੇ ਤਾਂ ਮੈਨੂੰ ਐ ਕਹਿਤਾ ਤੂੰ ਕਦੇ ਮਾਂ ਨਹੀਂ ਬਣ ਸਕਦੀ, ਕਦੇ ਵੀ। ਕੀ ਸੋਚੂਗੀ ਮਾਂ, ਕਿੰਨੇ ਸੁਪਨੇ ਸਜਾਏ ਸੀ ਉਹਨੇ ਵੀ। ਚਲੋ ਇੱਕ ਵਾਰ ਮਾਂ ਨਾਲ ਗੱਲ ਕਰਦੀ ਆ, ਦੱਸਣਾ ਤਾਂ ਪਊਗਾ ਹੀ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂ ਮੰਮੀ, ਹੁਣੀ ਆਏ ਹਾਂ ਹਜੇ ਅਸੀਂ। ਮੰਮੀ, ਡਾਕਟਰ ਨੇ ਕੀ ਕਹਿਣਾ, ਡਾਕਟਰ ਕਹਿੰਦਾ ਤੂੰ ਕਦੇ ਮਾਂ ਨਹੀਂ ਬਣ ਸਕਦੀ। ਨਹੀਂ ਮੰਮੀ, ਸਾਰੇ ਟੈਸਟ ਕਰਾ ਲਏ। ਨਹੀਂ, ਹਾਂ ਮਾਂ, ਫਿਰ ਕੀ ਕਰਾਂ ਹੁਣ? ਫਿਰ ਲੋਕ ਤਾਂ ਬੋਲਣਗੇ ਨਾ, ਫਿਰ ਤਾਂ ਬਾਅਦ ਦੱਸਣਗੇ, ਪਰ ਪਰਮਾਤਮਾ ਨੇ ਤਾਂ ਨਹੀਂ ਮੇਰੀ ਸੁਣੀ। ਤੂੰ ਤਾਂ ਕਹਿੰਦੀ ਹੁੰਦੀ ਸੀ ਕੋਈ ਨਾ ਸਬਰ ਰੱਖ, ਇੱਕ ਨਾ ਇੱਕ ਦਿਨ ਪਰਮਾਤਮਾ ਤੇਰੀ ਜ਼ਰੂਰ ਸੁਣੂਗਾ।
ਠੀਕ ਹੈ ਮਾਂ, ਤੂੰ ਆ ਜੀ। ਚਲ ਤੂੰ ਨਾ ਫਿਕਰ ਕਰੀ, ਕੋਈ ਨਾ, ਕਿਸੇ ਹੋਰ ਡਾਕਟਰ ਤੋਂ ਕੋਲ ਵਗ ਜਾਂਗੇ, ਉਹ ਤੋਂ ਚੈੱਕਅਪ ਕਰਾ ਲਾਂਗੇ। ਠੀਕ ਹੈ ਮੰਮੀ, ਚੰਗਾ।
ਲੋਕਾਂ ਦੀ ਕਮਾਲ ਹੈ, ਪਹਿਲਾਂ ਤਾਂ ਪਿੱਠ ਪਿੱਛੇ ਕਹਿੰਦੇ ਸੀਗੇ, ਹੁਣ ਮੂੰਹ ਤੇ ਕਹਿਣ ਲੱਗ ਗਏ। ਹਰਮਨ ਧੀਏ।
ਆ ਗਈ ਬਾਪੂ। ਹਾਂ ਬਾਪੂ।
ਠੀਕ ਆ ਧੀਏ, ਲੋਕਾਂ ਦਾ ਵੀ ਸਰਿਆ ਪਿਆ।
ਕੀ ਗੱਲ ਹੋ ਗਈ ਬਾਪੂ?
ਬਸ ਕਹਿੰਦੇ ਕੋਠੇ ਦੀ ਕੁੜੀ ਕਹਿੰਦੇ ਘਰੇ ਬਿਠਾਈ ਬੈਠਾ, ਉਹਦਾ ਰਿਸ਼ਤਾ ਕਰਦੇ, ਐਂ ਕਹਿੰਦੇ ਲੋਕ। ਲੈ
ਬਾਪੂ ਲੋਕ ਤਾਂ ਹੀ ਭਕਾਈ ਮਾਰਦੇ ਨੇ, ਨਾਲੇ ਪਹਿਲਾਂ ਕਰਿਆ ਤੀਗਾ, ਪਹਿਲਾਂ ਕਹਿੰਦਾ ਮੈਨੂੰ ਪਾਰ ਲਾਤਾ। ਮੈਂ ਨਹੀਂ ਕਰਾਉਂਦੀ, ਮੇਰਾ ਨਹੀਂ ਮਨ ਮੰਨਦਾ ਹੈਗਾ ਹੁਣ।
ਪਹਿਲਾਂ ਧੀਏ ਤੇਰੀ ਮਾਂ ਬਿਮਾਰ ਸੀ, ਮੈਥੋਂ ਪੁੱਛ ਪੜਤਾਲ ਹੋਈ ਨਹੀਂ, ਨਾ ਤਾਂ ਵਿਚਾਰੀ ਉਹ ਬਚੀ, ਨਾ ਚੱਜ ਦਾ ਰਿਸ਼ਤਾ ਭਾਲਿਆ ਗਿਆ। ਮੈਂ ਤਾਂ ਤੈਨੂੰ ਐਂ ਕਹਿੰਦਾ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ, ਮੈਂ ਕੋਈ ਰਿਸ਼ਤਾ ਦੇਖ ਲਾਂ ਜੇ।
ਬਾਪੂ ਕਰੋਗੇ ਤਾਂ ਆਪਦੀ ਮਰਜ਼ੀ, ਪਰ ਮੇਰਾ ਮਨ ਨਹੀਂ ਮੰਨਦਾ ਹੈਗਾ ਵਿਆਹ ਕਰਾਉਣ ਨੂੰ। ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ।
ਧੀਏ ਛੱਡ ਕੇ ਤਾਂ ਨਹੀਂ ਜਾਣਾ ਚਾਹੁੰਦੀ, ਫਿਰ ਮੈਂ ਤੈਨੂੰ ਰੱਖ ਵੀ ਨਹੀਂ ਸਕਦਾ ਹੁਣ ਫਿਰ ਬਾਹਲਾ ਚਿਰ। ਹੁਣ ਮੈਂ ਕਿੰਨਾ ਕੁ ਚਿਰ ਆ, ਮੈਂ ਕਹਿੰਦਾ ਜਿੰਨਾ ਤੁਰਦੀ ਪਰਾਂਦੀ ਮੈਂ ਤੇਰਾ ਕਰ ਜਾਣਾ ਕੋਈ, ਹੁਣ ਚੰਗਾ ਘਰ ਭਾਲੂ ਮੈਂ, ਕਾਹਲ ਨਹੀਂ ਹੁਣ ਕਰਦਾ।
ਚੱਲ ਦੇਖ ਲਓ ਬਾਪੂ, ਮਰਜ਼ੀ ਹੈ ਤੁਹਾਡੀ, ਜਿਵੇਂ ਤੁਹਾਨੂੰ ਠੀਕ ਲੱਗਦਾ, ਜਿਵੇਂ ਤੁਸੀਂ ਕਰੋਗੇ ਮੈਂ ਤਾਂ ਉਵੇਂ ਕਰ ਲੂੰ।
ਚੱਲ ਠੀਕ ਹੈ ਧੀਏ, ਬਸ ਮੈਂ ਕੋਈ ਕਰਦਾ ਕਿਸੇ ਨਾਲ ਗੱਲਬਾਤ ਚਲਾਉਣਾ ਗਾ। ਪਹਿਲਾਂ ਉਹ ਕਾਹਲ ਨਹੀਂ ਕਰਦਾ, ਹੁਣ ਤੂੰ ਬੇਪਰਵਾਹ ਰਹੀਂ ਜਿਵੇਂ ਹੈਂ।
ਕੋਈ ਨਾ ਬਾਪੂ, ਚਾਹ ਪੀਓਗੇ? ਚਾਹ ਬਣਾ ਦਾਂ?
ਚਾਹ ਬਣਾ ਲਾ ਧੀਏ, ਚੱਲ ਹੈਂ, ਰੋਟੀ ਤਾਂ ਮੈਂ ਖਾਂਦਾ ਨਹੀਂ, ਭੁੱਖ ਹੈ ਹੀ ਨਹੀਂ ਹੈਂ।
ਚੰਗਾ।
ਕਰਦੇ ਹਾਂ ਕਿਸੇ ਨੂੰ ਵਿਚੋਲੇ ਨੂੰ ਦੱਸ ਪਾਉਂਦੇ ਹਾਂ ਵੀ ਕੋਈ ਚੰਗਾ ਘਰ ਭਾਲੇ, ਦੀਂਦੇ ਦੀਂਦੇ ਕਰ ਦਗੇ, ਹੋਰ ਔਖਾ ਬਹੁਤ ਹੋ ਜਾਂਦਾ। ਲੋਕਾਂ ਦਾ ਕੀ ਹੈ, ਲੋਕ ਤਾਂ ਭਕਾਈ ਮਾਰੀ ਜਾਂਦੇ ਆ।
ਆ ਗਏ ਜੀ?
ਆ ਚੱਕ।
ਕੀ ਕਹਿੰਦਾ ਜੀ ਡਾਕਟਰ?
ਜਿਹੜਾ ਕੋ ਸਾਰੇ ਕਹਿੰਦੇ ਆ ਉਹੀ ਕਹਿੰਦਾ, ਹੋਰ ਉਹ ਕੀ ਰੱਬ ਤੋਂ ਡਿੱਗਿਆ ਹੋਇਆ।
ਪਰ ਇਹ ਡਾਕਟਰ ਤਾਂ ਵਧੀਆ ਹੈ, ਦਵਾਈ ਵੀ ਤਾਂ ਦੇ ਸਕਦਾ ਨਾ।
ਉਹ ਦਵਾਈ ਦਿੰਦਾ ਨਹੀਂ ਕਹਿੰਦਾ ਮੈਂ, ਕੋਈ ਚਾਂਸ ਹੀ ਹੈ ਨਹੀਂ ਬੱਚੇ ਦੇ, ਬਹਿ ਜਾ।
ਚਾਂਸ ਹੀ ਹੈ ਨਹੀਂ?
ਹਾਂ।
ਕਹਿੰਦੇ ਆ ਨਾ ਡਾਕਟਰ ਤਾਂ ਰੱਬ ਦਾ ਦੂਜਾ ਰੂਪ ਹੁੰਦੇ ਨੇ, ਫਿਰ ਡਾਕਟਰ ਕੋਲ ਤਾਂ ਸਾਰੇ ਹੱਲ ਨੇ, ਕੋਈ ਨਾ ਕੋਈ ਇਹੋ ਜਿਹੀ ਦਵਾਈ ਦੇਵੇ, ਚੱਲ ਜਿਹੜੀ ਮੇਰੇ 'ਚ ਕਮੀ ਆ ਠੀਕ ਹੋ ਜੇ।
ਕੀ ਕਰਾਂ, ਬਹੁਤ ਆਸਾਂ ਲਾਈਆਂ ਸੀ ਮੈਂ ਤਾਂ।
ਆਹ ਦੇਖ, ਲਿਖਿਆ ਪਿਆ ਨਾ ਸਾਰਾ ਕੁਝ।
ਮੈਨੂੰ ਤਾਂ ਕੁਝ ਨਹੀਂ ਪਤਾ ਡਾਕਟਰਾਂ ਦੀ ਪੜ੍ਹਾਈ ਦਾ, ਹੁਣ ਮੈਨੂੰ ਕੀ ਪਤਾ ਇਹਦੇ 'ਚ ਕੀ ਲਿਖਿਆ, ਤਾਂ ਡਾਕਟਰ ਨੂੰ ਸਮਝ ਆਣਾ। ਪਰ ਹੁਣ ਮੈਂ ਕੀ ਕਰਾਂ, ਕਿਵੇਂ ਦੁਨੀਆ 'ਚ ਜੀਉਂਗੀ, ਕਿਹਦੇ ਤਾਨੇ ਮਿਹਣੇ ਸੁਣੂੰਗੀ ਮੈਂ?
ਉਹ ਮੇਰੀ ਗੱਲ ਤਾਂ ਸੁਣ ਲੈ ਕਵਲਗੇ, ਭਲਗੇ ਲੋਕੇ ਭਲਗੇ ਲੋਕੇ, ਠੰਡੇ ਦਿਮਾਗ ਤੋਂ ਕੰਮ ਲੈ। ਜ਼ਰੂਰੀ ਤਾਂ ਨਹੀਂ ਇਕੱਲਾ ਬੱਚਾ ਨਹੀਂ ਹੁੰਦਾ ਤੇ ਫਿਰ ਆਪਾਂ ਫਾਹਾ ਲੈ ਕੇ ਮਰ ਜੀਏ। ਕੋਈ ਨਹੀਂ, ਜਦੋਂ ਮੈਂ ਤੇਰੇ ਨਾਲ ਖੜਾ, ਤੇਰਾ ਸਾਥ ਦੇਈ ਜਾਂਦਾ ਵੀ ਕੋਈ ਨਹੀਂ, ਨਹੀਂ ਬੱਚਾ ਹੁੰਦਾ ਮੈਨੂੰ ਤੂੰ ਆਈਂ ਵੀ ਕਬੂਲ ਆ, ਜ਼ਰੂਰੀ ਨਹੀਂ ਵੀ ਮੈਨੂੰ ਬੱਚੇ ਹੀ ਚਾਹੀਦੇ ਆ।
ਮੇਰੀ ਗੱਲ ਸੁਣੋ ਜੀ, ਮੰਨਿਆ ਸੋਨੂੰ ਮੈਂ ਕਬੂਲ ਆ, ਨਹੀਂ ਤੁਸੀਂ ਮੈਨੂੰ ਕੁਝ ਕਹਿੰਦੇ, ਮੰਮੀ ਵੀ ਨਹੀਂ ਕਹਿੰਦੀ, ਪਰ ਦੁਨੀਆ 'ਚ ਰਹਿਣ ਵਾਸਤੇ ਬਹੁਤ ਕੁਝ ਦੇਖਣਾ ਪੈਂਦਾ।
ਦੁਨੀਆ ਨਹੀਂ ਰਹਿਣ ਦਿੰਦੀ। ਜੇ ਤੈਨੂੰ ਐਂ ਹੋਵੇ ਵੀ ਮੈਂ ਜਵਾਕ ਹੋ ਜੂ ਤੇ ਅੱਛਾ ਦੁਨੀਆ ਤੇਰੀ ਵਾਹ ਵਾਹ ਹੋ ਜੂ, ਫਿਰ ਜਵਾਕ ਹੋ ਗਿਆ ਫਿਰ ਕਹਿਣਗੇ ਇਹਨਾਂ ਦੇ ਕਿਵੇਂ ਹੋ ਗਿਆ, ਕਿਸੇ ਬਾਬੇ ਕੋਲੇ ਗਏ ਹੋਣਗੇ, ਕੀ ਕਰਿਆ ਹੋਊ, ਕਿਹੜੇ ਡਾਕਟਰ ਤੋਂ ਕਿਵੇਂ ਦਵਾਈ ਲਈ ਹੋਊ। ਲੋਕ
ਫਿਰ ਬੱਚੇ ਬਿਨਾਂ ਤਾਂ ਕੁਲ ਵੀ ਨਹੀਂ ਅੱਗੇ ਵੱਧਦੀ ਹੁੰਦੀ, ਇੰਨੀ ਤਾਂ ਤੁਹਾਨੂੰ ਸਮਝ ਹੈ ਨਾ।
ਯਾਰ ਕੁੱਲ ਬਦਲ ਨੂੰ ਕਿੱਡਾ ਖਾਨਦਾਨ ਆਪਣਾ, ਕੀ ਮੇਰੇ ਸਾਲ ਦਾ ਸਿਕੰਦਰ ਦੇ ਵਾਰਸਾਂ ਵੀ ਪ੍ਰਾਪਰਟੀ ਲੋਕ ਦੱਬ ਲੈਣਗੇ।
ਤੁਸੀਂ ਨਹੀਂ ਸਮਝਦੇ, ਬਹੁਤ ਕੁਝ ਦੇਖਣਾ ਪੈਂਦਾ, ਬਹੁਤ ਗੱਲਾਂ 'ਚ ਵਿਚਰਨਾ ਪੈਂਦਾ।
ਮੈਂ ਮੈਂ
ਮੰਮੀ ਤਾਂ ਉਤਲੇ ਮਨੋਂ ਕਹੀ ਜਾਂਦੀ ਹੈ, ਪਰ ਅੰਦਰੋਂ ਅੰਦਰੀ ਤਾਂ ਦੁਖੀ ਹੈ ਨਾ ਵਿਚਾਰੀ।
ਉਹ
ਨਹੀਂ ਮੈਨੂੰ ਦੱਸ ਸਕਦੀ ਬੋਲ ਕੇ, ਉਹਨੂੰ ਪਤਾ ਵੀ ਮੇਰਾ ਮਨ ਦੁਖੀ ਹੋਊਗਾ।
ਕੋਈ ਨਾ, ਇਹ ਤੇਰੇ ਮਨ ਦੇ ਵਹਿਮ ਹੈ। ਜਿਹੜੀ ਚੀਜ਼ ਆਪਣੇ ਕੋਲੇ ਹੁੰਦੀ ਨਹੀਂ ਨਾ, ਆਪਾਂ ਨੂੰ ਐਂ ਹੁੰਦਾ ਵੀ ਆਪਾਂ ਉਹਦੇ ਬਿਨਾਂ ਵਾਂਝੇ ਆ, ਉਹਦੇ ਬਿਨਾਂ ਆਪਣੀ ਜ਼ਿੰਦਗੀ ਹੈ ਹੀ ਨਹੀਂ। ਜਦੋਂ ਚੀਜ਼ ਮਿਲ ਜਾਂਦੀ ਆ ਉਦੋਂ ਉਹਦੀ ਕਦਰ ਘੱਟ ਜਾਂਦੀ ਹੁੰਦੀ ਆ। ਦੂਜੀ ਗੱਲ ਤੈਨੂੰ ਮੈਂ ਇਹ ਦੱਸਦਾ ਵੀ ਆਪਾਂ ਬੱਚਾ ਗੋਦ ਲੈ ਲੈਂਦੇ ਹਾਂ।
ਚੱਲ ਤੁਹਾਡੀ ਗੱਲ ਵੀ ਕਰ ਲੈਣੀ ਆ ਵੀ ਬੱਚਾ ਗੋਦ ਲੈ ਲਾਂਗੇ, ਉਹ ਗੱਲ ਬਣੂਗੀ? ਕਿੱਥੇ ਆਪਣਾ ਖੁਦ ਦਾ ਬੱਚਾ ਹੁੰਦਾ, ਕਿੰਨੇ ਚਾਵਾਂ ਲਾਡਾਂ ਨਾਲ ਆਪਾਂ ਰੱਖਿਆ ਹੁੰਦਾ ਹੈ। ਗੋਦ ਵਾਲੀ ਗੱਲ ਉਹ ਨਹੀਂ ਬਣਦੀ, ਲੈ ਲਾਂਗੇ ਬੱਚਾ ਬਣ ਜੂ ਆਪਣਾ, ਮੰਨ ਲਾਂਗੇ, ਪਰ ਨਹੀਂ, ਜਿਹਨੂੰ ਮੈਂ ਆਪਣੇ ਪੇਟ 'ਚ ਜਨਮ ਦੇਣਾ ਸੀ, ਉਹ ਗੱਲ ਨਹੀਂ ਨਾ ਬਣਨੀ ਗੋਦ ਲਏ ਬੱਚੇ ਨਾਲ।
ਤੇਰੇ ਮਨ ਦਾ ਪਾਲਾ ਇਹ ਬਣਾਉਣੀ ਆਉਣੀ ਚਾਹੀਦੀ ਹੁੰਦੀ ਹੈ। ਜੇ ਆਪਦਾ ਸਮਝਾਂਗੇ, ਪਾਲਿਆ ਤਾਂ ਕੁੱਤਾ ਮੇਰੇ ਸਾਲ ਦਾ ਮਾਨ ਨਹੀਂ ਹੁੰਦਾ, ਉਹਦਾ ਮੋਹ ਆਉਂਦਾ ਹੁੰਦਾ, ਜਵਾਕ ਤਾਂ ਫਿਰ ਵੀ ਜਵਾਕ ਆਵਣਾ।
ਨਾ ਜੀ, ਮੇਰਾ ਦਿਲ ਨਹੀਂ ਮੰਨਦਾ, ਗੋਦ ਨਹੀਂ ਲੈਣਾ ਤੁਸੀਂ ਬਸ ਬੱਚਾ।
ਕੁਛ ਨਹੀਂ ਹੁੰਦਾ, ਤੂੰ ਘਬਰਾ ਨਾ, ਮੇਰੀ ਗੱਲ ਕਿਸੇ ਨਾਲ ਚੱਲੀ ਜਾਂਦੀ ਆ, ਉਹਨਾਂ ਤੋਂ ਆਪਾਂ ਬੱਚਾ ਗੋਦ ਲੈ ਲਾਂਗੇ।
ਜਦੋਂ ਮੈਂ ਤੁਹਾਨੂੰ ਕਹਿ ਤਾ ਨਾ ਬੱਚਾ ਗੋਦ ਨਹੀਂ ਲੈਣਾ, ਮੈਂ ਕੁਝ ਸੋਚਦੀ ਹਾਂ ਬਸ।
ਲੈ ਤੂੰ ਕੀ ਸੋਚਦੀ ਆ, ਕੀ ਸੋਚੇਂਗੀ? ਆਹ ਪਿਆ ਸਾਰਾ ਕੁਛ, ਸੋਚ ਸਮਝ ਇਹਦੇ ਮੂਹਰੇ ਫੇਲ ਆ। ਡਾਕਟਰ ਦੂਜਾ ਰੱਬ ਹੁੰਦਾ, ਜਦੋਂ ਉਹਨਾਂ ਨੇ ਹੱਥ ਖੜੇ ਕਰਤੇ ਐ ਦੇਖ ਲੈ ਕਿਹੜੇ ਡਾਕਟਰ ਕੋਲ ਲੈ ਕੇ ਗਿਆ ਤੈਨੂੰ ਮੈਂ, ਦਿੱਲੀ ਦੱਖਣ ਘੁੰਮ ਗਿਆ। ਕੀ ਕਰਾਂ ਦੱਸ ਹੁਣ, ਘਰ ਲੱਗ ਜੂ ਐਂ ਤਾਂ ਸਾਰਾ ਆਪਣਾ, ਬੱਚਾ ਆਵੇ ਨਾ ਆਪਾਂ ਪਹਿਲਾਂ ਬਰਬਾਦ ਹੋ ਕੇ ਬਹਿ ਜਾਏ, ਕੀ ਕੱਢੇਂਗੀ?
ਨਹੀਂ ਜੀ, ਬਦਕਿਸਮਤ ਤਾਂ ਮੈਂ ਆ ਜਿਹੜੀ ਤੈਨੂੰ ਔਲਾਦ ਦਾ ਸੁੱਖ ਵੀ ਨਹੀਂ ਦੇ ਸਕੀ।
ਉਹ ਨਹੀਂ ਯਾਰ,
ਪਤਾ ਨਹੀਂ ਕੀ ਮਾੜਾ ਕੀਤਾ ਮੈਂ ਰੱਬ ਦਾ, ਕਿਹੜੀ ਸਜ਼ਾ ਮਿਲੀ ਹੈ ਮੈਨੂੰ।
ਉਹ ਗੱਲ ਤਾਂ ਸੁਣ, ਕਿਉਂ ਐਂ ਕਰੀ ਜੰਨੀ ਐ ਤੂੰ? ਤੇਰਾ ਦਿਮਾਗ ਹੋ ਗਿਆ ਫੇਲ, ਜਾ ਬਾਹਰ ਜਾ ਕੇ ਆਰਾਮ ਕਰ ਲੈ। ਕੋਈ ਨਹੀਂ, ਮੈਂ ਸੋਚਦਾ, ਤੂੰ ਬਾਹਲਾ ਕੁਛ ਸੋਚਣ ਦੀ ਤੈਨੂੰ ਲੋੜ ਨਹੀਂ। ਬੱਚੇ ਦਾ ਮੈਂ ਆਪੇ ਹੱਲ ਕਰੂੰ। ਆਪਣੇ ਜਿਹੜੇ ਗਾਹਾਂ ਦੀ ਗਾਹਾਂ ਰਿਸ਼ਤੇਦਾਰਾਂ ਦਾ ਵਾਲੀ ਕੋਲੇ ਆ ਉਹ ਪਿੰਡ ਮੰਗਿਆ ਨਾ ਉਹਨਾਂ ਦੇ।
ਐਂ ਤਾਂ ਮੈਂ ਆਪਦਾ ਭਤੀਜਾ ਵੀ ਲੈ ਸਕਦੀ ਆ, ਭਾਬੀ ਕੋਲ ਵੀ ਹੁਣ ਦੋ ਬੱਚੇ ਨੇ, ਪਰ ਨਹੀਂ, ਜਦੋਂ ਆਪਾਂ ਕਹਤਾ ਵੀ ਗੋਦ ਲੈਣਾ ਹੀ ਨਹੀਂ ਆਪਾਂ ਬੱਚਾ।
ਹਾਂ,
ਕੋਈ ਨਾ, ਮੈਂ ਕੁਝ ਸੋਚਦੀ ਆ।
ਜਾ ਸੋਚ ਲਾ, ਜੇ ਜੀ ਕੀਤਾ ਚਾਹ ਫੜਾ ਦੀ, ਨਹੀਂ ਮੈਂ ਉੱਠ ਕੇ ਪੀ ਲੂੰਗਾ।
ਕੋਈ ਨਾ, ਮੈਂ ਚਾਹ ਵੀ ਲਿਆਉਣੀ ਹੈ।
ਬੱਚਾ ਬੱਚਾ ਬੱਚਾ, ਯਾਰ ਇਹ ਬੁੜੀ ਦਾ ਦਿਮਾਗ ਹੀ ਖਰਾਬ ਹੋ ਗਿਆ। ਐਂ ਕਿਵੇਂ ਲੋਟ ਆਊ ਕੰਮ? ਹਾਏ ਤਾਂ ਕੁਲਦੀਪ ਸਿੰਘ ਕੰਮ ਖਰਾਬ ਹੀ ਆ ਯਾਰ। ਲੋਕ ਤਾਂ ਤੈਨੂੰ ਵੀ ਮਿਹਣੇ ਮਾਰਦੇ ਆ ਵੀ ਮੁੰਡੇ 'ਚ ਹੀ ਨਾ ਨੁਕਸ ਹੋਵੇ, ਪਰ ਲੋਕਾਂ ਦੇ ਹਿਸਾਬ ਨਾਲ ਰਹੀਏ ਕਿਵੇਂ ਹੁਣ? ਲੋਕ ਤਾਂ ਬਾਹਲਾ ਕੁਛ ਕਹਿੰਦੇ ਆ।
ਬਾਈ ਜਰਨੈਲ, ਬਾਈ ਜਰਨੈਲ, ਘਰੇ ਕੋਈ ਦੀਂਦਾ ਹੀ ਨਹੀਂ। ਬਾਈ ਜਰਨੈਲ।
ਉਹ ਲੰਘਿਆ ਲੰਘਿਆ ਜਗਦੇਵ।
ਆ ਗਿਆ, ਆ ਗਿਆ ਬਾਈ।
ਹੋਰ ਸੁਣਾ, ਕੀ ਹਾਲ ਚਾਲ ਹੈ?
ਹੋਰ ਬਾਈ ਠੀਕ ਹੈ?
ਵਧੀਆ ਵਧੀਆ। ਹੋਰ
ਵਧ ਗਿਆ। ਹੋਰ
ਕਿਵੇਂ ਆ ਤੇਰੇ ਬੰਨੀ ਮੀਂਹ ਪਾਣੀ?
ਮੀਂਹ ਦਾ ਪੁੱਛਣਾ ਭਰਾਵਾ, ਹਟਦਾ ਹੀ ਨਹੀਂ ਪਤੰਦਰਾ, ਪਤਾ ਨਹੀਂ ਕੀ ਹੋਇਆ ਹੈਗਾ। ਜਮਾਂ ਹੀ ਅੱਜ ਦੀਆਂ ਤਸੱਲੀਆਂ ਕਰਾਤੀਆਂ ਮੀਂਹ ਨੇ। ਉਧਰ ਦੇਖ ਲੈ ਵਿਚਾਰਿਆਂ ਦਾ ਹੜ੍ਹਾਂ ਦਾ ਕੀ ਹਾਲ ਹੋਇਆ ਪਿਆ ਯਾਰ। ਅਸੀਂ ਤਾਂ ਉਧਰ ਬਸ ਆਹ ਚਾਰ ਕੁ ਦਿਨ ਟਰਾਲੀਆਂ ਲੈ ਕੇ ਆਏ ਤੂੜੀ ਦੀਆਂ।
ਠੀਕ ਹੈ, ਚਲੋ ਸਮਾਂ ਦੀ ਫਾਇਦਾ ਸਮਾਂ ਦੀ ਜਿਹੜਾ ਮਦਦ ਜਿੰਨੀ ਹੋ ਸਕੇ।
ਹਾਂ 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 ਉਹੀ ਗੱਲ ਹੈ ਯਾਰ, ਵਿਚਾਰਿਆਂ ਦਾ ਬਾਹਲਾ ਔਖਾ ਹੋ ਗਿਆ, ਘਰ ਡਿੱਗ ਪਏ, ਪਸ਼ੂ ਮਰ ਗਏ, ਹੈਂ ਕੀ ਕੁਛ ਹੋ ਗਿਆ। ਹੋਰ ਦੱਸ ਕਿਵੇਂ ਬੁਲਾਇਆ ਸੀ ਤੂੰ?
ਬਸ ਯਾਰ ਬੁਲਾਇਆ ਕਿਵੇਂ ਸੀ ਯਾਰ, ਮੈਂ ਕੁੜੀ ਵਾਲੇ ਪਾਸੋਂ ਬੜਾ ਔਖਾ ਮੈਨੂੰ ਆਇਆ ਵੀ ਯਾਰ ਜੇ ਬੈਠਾ ਬੈਠਾ ਕਰ ਜਾਣਾ, ਸਾਹਾਂ ਦਾ ਕੀ ਭਰੋਸਾ ਕਦੋਂ ਨਿਕਲ ਜਾਣ।
ਤੇ ਕਰ ਨਹੀਂ ਦਿੱਤਾ ਜੀ ਕੁੜੀ ਦਾ ਆਪਣੀ ਦਾ?
ਉਹ ਕਰ ਕੀ ਦਿੱਤਾ ਸੀਗਾ, ਉਹ ਬੰਦੇ ਗਾਹਾਂ ਦੇ ਬੇਕਾਰ ਨਿਕਲੇ ਯਾਰ। ਉਦੋਂ ਉਹਦੀ ਮਾਂ ਬਿਮਾਰ ਸੀਗੀ, ਮੈਥੋਂ ਪੁੱਛ ਪੜਤਾਲ ਨਹੀਂ ਹੋਈ, ਇੱਕ ਵਿਚੋਲੇ ਆਇਆ ਸੀ ਸੀਗਾ ਲਾਲਚੀ ਜਿਹਾ, ਨਾ ਉਹਨੇ ਚੱਜ ਨਾਲ ਦੱਸਿਆ ਹੈਂ।
ਹੂੰ
ਉੱਧਰੋਂ ਤਾਂ ਆਪਣਾ ਨਿਬੜਨ ਬੜਾ ਹੋ ਗਿਆ।
ਕੀ ਗੱਲ ਹੋ ਗਈ ਸੀਗੀ ਇਹ ਜੀ?
ਨਸ਼ੇ ਪੱਤੇ ਕਰਦਾ ਸੀਗਾ ਫਿਰ ਹੈਂ।
ਅੱਛਾ, ਨਸ਼ੇ ਪੱਤੇ ਕਰਦਾ ਸੀਗਾ।
ਹਾਂ, ਉਹ ਉਦੋਂ ਬਾਅਦ ਉਹਦੀ ਡੈਥ ਹੋ ਗਈ, ਫਿਰ ਆਪਾਂ ਉੱਧਰੋਂ ਨਵੇ
ਫਿਰ ਆਪਣੀ ਤਾਂ ਕੁੜੀ ਨਰਮ ਬਾਹਲੀ ਸੀਗੀ ਫਿਰ।
ਉਹ ਬਸ ਤਾਂ ਹੀ ਫਿਰ ਨਰਮ ਨੂੰ ਆਂਦੇ ਇਹੋ ਜਿਹਾ ਕੁਛ।
ਪੜਤਾਲ ਨਹੀਂ ਕਰੀ ਤੂੰ ਜਮਾਂ ਹੀ?
ਉਹ ਫਿਰ ਮੈਂ ਇਹਦੀ ਮਾਂ 'ਚ ਰੁੱਝਿਆ ਹੋਇਆ ਸੀ ਯਾਰ, ਮੈਂ ਵਿਚੋਲੇ 'ਤੇ ਰੱਖਤੀ ਗੱਲ, ਤਾਂ ਹੀ ਤਾਂ ਹੁਣ ਤੈਨੂੰ ਸੱਦਿਆ ਮੈਂ ਕਿਹਾ ਯਾਰ ਵੀ ਹੁਣ ਰਿਸ਼ਤੇਦਾਰੀ 'ਚੋਂ ਬੰਦਾ ਲਿਹਾਜ਼ ਵਿਹਾਜ ਵਾਲਾ ਜਾਂ ਹੋਵੇ ਨਾ ਵੀ ਉਹ ਕਰਾਵਾਂਗੇ।
ਆਹੀ ਚੀਜ਼ ਮਰਵਾਈ ਜਾਂਦੀ ਹੈ ਯਾਰ, ਵਿਚੋਲੇ ਓਲੇ ਵਾਲੇ ਰੱਖਦੀ ਹੈ ਯਾਰ। ਹੈਂ ਹਰੇਕ ਬੰਦਾ ਆਪਦੇ ਘਰ ਨੂੰ ਲੋਚਦਾ, ਪੈਸੇ ਨੂੰ ਲੋਚਦਾ, ਇਕੱਲਾ ਪੈਸਾ ਦੇਖ ਲੈਂਦਾ, ਗਾਹਾਂ ਧੀ ਨਹੀਂ ਦੇਂਦਾ ਕਿਸੇ ਦੀ ਧੀ ਵੀ ਕਿੰਨੀ ਔਖੀ ਹੈ।
ਐਂ ਤਾਂ
ਹੈਂ
ਚੱਲ ਪੈਸਾ ਤਾਂ ਲੈ ਲਿਓ, ਤਾਂ ਚੱਲ ਉਹਨੇ ਲੈਣਾ ਜਿਹੜਾ ਆਪਦਾ ਬੰਦਾ ਜੁੱਤੀਆਂ ਵੀ ਘਸਾਉਂਦਾ ਹੈਗਾ, ਗੱਲ ਕਰ ਦੱਸ ਤਾਂ ਸਹੀ ਦੇਵੇ ਹੁਣ ਵਿੱਚੋਂ।
ਬਾਹਲਾ ਮਾੜਾ ਜ਼ਮਾਨਾ ਆ ਗਿਆ ਜਰਨੈਲ ਸਿਆਂ, ਹੁਣ ਤਾਂ ਹਰੇਕ ਬੰਦਾ ਪਰਦਾ ਰੱਖਦਾ ਗਾ। ਚੱਲ ਕੋਈ ਨਹੀਂ, ਹੋਰ ਦੱਸ। ਕੋਈ ਨਹੀਂ, ਦੇਖ ਲਾਂਗੇ ਫਿਰ ਕੀ ਬਣਦਾ।
ਅਤੇ ਫਿਰ ਹੋਰ ਹੋਰ ਵਿਚੋਲੇ ਤੋਂ ਬਿਨਾਂ ਫਿਰ ਰਿਸ਼ਤਾ ਵੀ ਨਹੀਂ ਹੁੰਦਾ, ਫਿਰ ਹੋਰ ਕਿਹਦੇ 'ਤੇ ਜਾਊ ਬੰਦਾ?
ਹੂੰ
ਚੱਲ ਕੋਈ ਨੀ, ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦਾ, ਆਪਾਂ ਪਹਿਲਾਂ ਦੇਖ ਲਾਂਦੇ ਕੋਈ, ਆਪਣੇ ਘਰ ਵਾਲੀ ਗੱਲ ਸੀਗੀ।
ਚੱਲ ਜੇ ਪਹਿਲਾਂ ਦਾ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੁਣ ਹੋ ਗਿਆ, ਉਹ ਗੱਲਾਂ ਨੂੰ ਮਿੱਟੀ ਪਾ। ਹੁਣ ਜਿਹੜਾ ਤੈਨੂੰ ਮੈਂ ਕਹਿੰਦਾ ਹੁਣ ਵੀ ਬੰਦਾ ਨਸ਼ਾ ਪੱਤਾ ਨਾ ਕਰਦਾ ਹੋਵੇ, ਭਾਵੇਂ ਜ਼ਮੀਨ ਹਿਸਾਬ ਦੀ ਹੋਵੇ, ਕੋਈ ਐਡੀ ਆਪਾਂ ਨੂੰ ਕੋਈ ਐਡੀ ਬਾਹਲੀ ਲਾਲਚ ਨਹੀਂ ਗਾ। ਹੈਂ, ਬੰਦੇ ਨਰਮ ਹੋਣ, ਇਹ ਨਾ ਹੋਵੇ ਕਿ ਕੱਲ੍ਹ ਨੂੰ ਆਂਦੇ ਵੀ ਉਹ ਹੋ ਜੇ। ਪਹਿਲਾਂ ਜਿਹੜਾ ਸੁਰਮਾ ਕੱਢਿਆ ਸੀ ਸਾਡੇ ਤੋਂ ਉਹੀ ਅੱਖਾਂ 'ਚ ਰੜਕੀ ਆ, ਦੁਬਾਰੇ ਉਹੀ ਕੰਮ ਨਾ ਹੋ ਜੇ। ਮੈਨੂੰ ਡਰ ਬਾਹਲਾ ਇਹ ਗੱਲ ਦਾ ਰਹਿੰਦਾ ਗਾ।
ਮੇਰੀ ਗੱਲ ਸੁਣ ਜਰਨੈਲ ਇੱਕ, ਠੀਕ ਹੈ, ਜੇ ਮੈਂ ਰਿਸ਼ਤਾ ਕਰਾਊਂਗਾ ਤਾਂ ਠੋਕ ਕੇ ਕਰਵਾਊਂਗਾ, ਕਹਿ ਕੇ ਤਸੱਲੀ ਤੈਨੂੰ ਪਿੰਡ 'ਚੋਂ ਪੁੱਛਣਾ, ਤੇਰੇ ਆਪਦੀ ਪੁੱਛਣਾ ਪਊ ਬਾਈ।
ਉਹ ਤਾਂ ਨਾ ਨਾ ਪੜਤਾਲ ਮੈਂ ਕਰੂੰਗਾ।
ਮੇਰੀ ਗੱਲ ਸੁਣ, ਮੇਰੇ ਤੇ ਨਾ ਰਹੀਂ। ਮੈਂ ਤੈਨੂੰ ਇੱਕ ਗੱਲ ਕਹਿਣਾ ਹਨਾ ਵੀ ਜੇ ਤਾਂ ਕੋਈ ਜਮਾਂ ਹੀ ਮੇਰਾ ਨਿਗਦਾ ਹੋਇਆ ਤਾਂ ਮੈਂ ਤੈਨੂੰ ਉਹ ਦੱਸ ਦੂੰਗਾ, ਠੀਕ ਹੈ। ਜੇ ਕੋਈ ਦੂਰ ਦਾਰ ਦਾ ਬੰਦਾ ਹੋਇਆ ਤਾਂ ਤੂੰ ਆਪਦੀ ਪੜਤਾਲ ਪਹਿਲਾਂ ਕਰੀਂ ਬਾਈ, ਮੇਰੇ ਤੇ ਨਾ ਰਹੀਂ, ਮੈਂ ਤੈਨੂੰ ਇਹ ਗੱਲ ਦੱਸਦਾ।
ਦੇਖ ਜਗਦੇਵ, ਤੈਨੂੰ ਮੈਂ ਇੱਕ ਗੱਲ ਦੱਸਦਾ, ਪੜਤਾਲ ਵੀ ਮੈਂ ਕਰ ਲੂੰ, ਰਿਸ਼ਤਾ ਉੱਥੇ ਕਰਾਈ ਜਿੱਥੇ ਤੇਰੀ ਦਾਬ ਹੋਵੇ।
ਹਾਂ,
ਕੱਲ੍ਹ ਨੂੰ ਮੰਨਦੇ ਹੁਣ ਉਹ ਨਾ ਹੋਵੇ ਗਾਹਾਂ ਦੀ ਰਿਸ਼ਤਾ ਹੋ ਜੇ ਤੈਨੂੰ ਬਾਹਰ ਕੱਢ ਕੇ ਮਾਰਨਾ, ਹਾਂ ਤੂੰ ਕੌਣ ਮੈਂ ਕੌਣ, ਉਹ ਥਾਂ ਨਾਲ ਰਿਸ਼ਤਾ ਕਰਾ ਦੀ ਕਿਤੇ। ਕਈ ਵਾਰ ਬਾਹਲਾ ਕੁਛ ਐਂ ਹੋ ਜਾਂਦਾ।
ਇਹ ਤਾਂ ਇਹ ਤਾਂ ਗੱਲਾਂ ਹੁੰਦੀਆਂ ਜਰਨੈਲ, ਠੀਕ ਹੈ।
ਹੁਣ
ਬਹੁਤ ਬੰਦੇ ਮੰਨ ਕੇ ਚੱਲ ਮੈਂ ਤਿੰਨ ਚਾਰ ਰਿਸ਼ਤੇ ਕਰਾਏ ਆ, ਬਹੁਤ ਹੁੰਦਾ ਜਿਹੜਾ ਵਿਆਹ ਵੂਹ ਹੋ ਗਿਆ ਯਾਰ, ਉਹ ਮੁੜ ਕੇ ਪੁੱਛਣੋਂ ਹਟ ਗਏ ਬਈ, ਕੋਈ ਨਹੀਂ ਪੁੱਛਦਾ, ਆਪਦਾ ਵਿਆਹ ਕਰਾ ਕੇ ਮੂੰਹ ਪਾਸੇ ਕਰ ਲਿਆ ਹੈਂ।
ਮੈਂ ਅਗਲਾ ਗਾਉਂ ਨੂੰ ਆਹਾਂ ਦੀ ਵਿਚੋਲੇ ਦੇ ਆਹਾਂ ਦੇ ਪੈਰੀ ਹੱਥ ਲਾਉਣ ਤੱਕ ਵੀ ਜਾਂਦਾ ਗਾ, ਅਤੇ ਮਗਰੋਂ ਅਗਲਾ ਪਰੇ ਮਾਰਦਾ, ਕਹਿੰਦਾ ਵੀ ਤੂੰ ਲਾਗ ਲੈ ਗਿਆ ਯਾਰ, ਹੁਣ ਤੂੰ ਕੌਣ ਵਿੱਚ ਰਹਿ ਗਿਆ, ਅਸੀਂ ਆਪੇ ਕਿਵੇਂ ਨਿਬੜ ਗਏ। ਹੈਂ,
ਵਿੱਚ ਵਿੱਚ ਬੰਦਿਆਂ ਤੋਂ ਤਾਂ ਆਪਾਂ ਡੱਕਾ ਹੀ ਨਹੀਂ ਲਿਆ, ਲਿਹਾਜ਼ਾਂ ਹੀ ਪਗਾਈਆਂ ਨੇ, ਪਰ ਫੇਰ ਵੀ ਗੁਣ ਨਹੀਂ ਪੈਂਦਾ। ਚੱਲ ਕੋਈ ਨਹੀਂ, ਉਹਦਾ ਛੱਡ ਪਰਾਂ ਤੂੰ, ਅਤੇ ਆਪਾਂ ਤੇਰਾ ਦੇਖ ਲਾਂਗੇ ਕੁੜੀ ਦਾ।
ਹਾਂ ਤੂੰ ਇਹ ਕੰਮ ਗੁੱਡੀ ਦੇ ਵਾਸਤੇ ਰਿਸ਼ਤਾ ਵਧੀਆ ਭਾਲ ਦੇ, ਤੇਰਾ ਗੁਣ ਮੈਂ ਸਾਰੀ ਉਮਰ ਨਹੀਂ ਭੁੱਲਦਾ।
ਨਾ ਕੋਈ ਨਹੀਂ ਜਰਨੈਲ, ਦੇਖ ਲਾਂਗੇ, ਜੇ ਕੋਈ ਵਧੀਆ ਰਿਸ਼ਤਾ ਹੋਇਆ ਤਾਂ ਦੱਸੂਗਾ ਮੈਂ ਤੈਨੂੰ। ਬਾਕੀ ਤੂੰ ਹੋਰ ਵੀ ਦੇਖ ਲਈ ਕੋਈ ਤੇਰਾ ਰਿਸ਼ਤੇਦਾਰੀ 'ਚ ਜੇ ਕੋਈ ਨਿਗਾਹ ਵੱਜਦੀ ਹੋਈ ਤਾਂ।
ਉਹ ਰਿਸ਼ਤੇਦਾਰੀ 'ਚ ਕਿਹਾ ਕੋਈ ਆ ਕੇ ਨਹੀਂ ਖੜਿਆ ਉਦੋਂ ਬਾਅਦ ਯਾਰ, ਦੱਸੇ ਹੁਣ ਕੌਣ ਆਉਂਦਾ ਹੁਣ।
ਰਿਸ਼ਤੇਦਾਰ ਵੀ ਨਹੀਂ ਆਇਆ ਕੋਈ?
ਤਾਂ ਹੀ ਤਾਂ ਮੈਨੂੰ ਫਿਕਰ ਹੋਇਆ ਪਿਆ ਵੀ ਹੈਂ, ਜਦੋਂ ਤਾਂ ਕੋਈ ਲੋੜ ਹੁੰਦੀ ਆ ਉਹ ਤਾਂ ਆ ਜਾਂਦੇ ਸੀ ਪਹਿਲਾਂ, ਹੁਣ ਜਦੋਂ ਐਂ ਪਤਾ ਵੀ ਅਗਲੇ ਨੂੰ ਵੀ ਸਾਨੂੰ ਕੋਈ ਕੰਮ ਕਹੂਗਾ, ਹੁਣ ਕੋਈ ਆ ਕੇ ਨਹੀਂ ਖੜਿਆ, ਤਾਂ ਹੀ ਇਹੀ ਤਾਂ ਫਿਕਰ ਮਾਰਦਾ ਗਾ। ਹੈਂ,
ਇਹ ਦੁਨੀਆ ਮਤਲਬ ਦੀ ਹੈ ਜਰਨੈਲ ਸਿਆਂ, ਠੀਕ ਹੈ। ਜਦੋਂ ਤੇਰੀ ਜੇਬ ਭਾਰੀ ਹੈ ਉਹ ਤਾਂ ਤੇਰੇ ਹਰੇਕ ਆ ਕੇ ਖੜੂ, ਜਦੋਂ ਤੇਰੇ ਪਤਾ ਨਾ ਮੁਸੀਬਤ ਪਈ ਆ, ਕੋਈ ਨਹੀਂ ਆ ਕੇ ਖੜਦਾ, ਕੋਈ ਬਿਰਲਾ ਹੀ ਖੜਦਾ ਹੁੰਦਾ ਹੈਂ।
ਚੱਲ ਕੋਈ ਨਹੀਂ, ਉਹ ਪਰਮਾਤਮਾ ਹੀ ਮੁਸੀਬਤ ਪਾਉਣ ਵਾਲਾ ਉਹੀ ਕੱਢਣ ਵਾਲਾ ਗਾ, ਆਪਾਂ ਤਾਂ ਉਹਦੇ ਆਸਰੇ ਛੱਡੀ ਹੈ। ਹੈਂ, ਹੋਰ ਚਾਹ ਪਾਣੀ ਦੱਸ।
ਚੱਲ ਨਹੀਂ ਨਹੀਂ ਬਸ ਜਰਨੈਲ ਸਿਆਂ, ਮੈਂ ਚੱਲਦਾ ਗਾ ਯਾਰ, ਮੇਰੀ ਬੱਸ ਲੰਘ ਜੂਗੀ।
ਹਾਂ ਜੀ ਚਾਹ ਪਾਣੀ। ਹਾਂ ਚੱਲ ਕੋਈ ਨਹੀਂ, ਠੀਕ ਹੈ। ਹੈਂ, ਅਤੇ ਮੈਨੂੰ ਜ਼ਰੂਰ ਉਹ ਕਰੀ ਚੰਗਾ।
ਹਾਂ ਹਾਂ ਠੀਕ, ਮੈਂ ਤੈਨੂੰ ਇੱਕ ਦੋ ਦਿਨਾਂ 'ਚ ਹੀ ਪੁੱਛ ਕੇ ਦੱਸ ਦਾਂ।
ਹੈਂ, ਹਾਂ ਮੈਨੇ ਮੈਂ ਗੇੜਾ ਮਾਰ ਲਾਂ।
ਠੀਕ ਹੈ, ਹਾਂ ਹਾਂ ਠੀਕ ਹੈ ਬਾਈ, ਚੰਗਾ।
ਚੰਗਾ ਫਿਰ ਜਗਦੇਵ। ਹੈਂ, ਵਧੀਆ ਕਰਾ ਦੇ ਰਿਸ਼ਤਾ, ਨਹੀਂ ਫਿਰ ਬਹੁਤ ਔਖਾ ਹੋਇਆ ਕਿਤੇ, ਡਰ ਬਹੁਤ ਲੱਗਦਾ ਭੈਣ ਦਾ, ਤੇ ਜਣਾ ਵੀ ਪਊ ਕਿਸੇ ਤੇ।
ਬਾਪੂ।
ਹਾਂ ਧੀਏ।
ਕੀ ਕਹਿੰਦਾ ਸੀ ਆਹ?
ਉਹ ਤਾਂ ਮੈਂ ਮੇਰਾ ਮਿੱਤਰ ਸੀਗਾ ਇਹ, ਹਾਂ ਜੀ ਉਹ ਸੱਦਿਆ ਸੀਗਾ ਇਹਨੂੰ, ਮੈਂ ਰਿਸ਼ਤੇ ਦਾ ਕਿਹਾ, ਮੈਂ ਕੋਈ ਵਧੀਆ ਘਰ ਹੋਵੇ ਤਾਂ ਉਹ ਭਾਲ ਕੇ ਦੱਸੀ। ਮੈਂ ਇਹ ਕਹਿੰਦਾ ਸੀ ਕੋਈ ਨਹੀਂ ਮੈਂ ਦੇਖਦਾ ਹਜੇ, ਕਹਿੰਦਾ ਇਹ ਨਿਗਾਹ 'ਚ ਤਾਂ ਹਜੇ ਕੋਈ ਹੈ ਨਹੀਂ ਸੀਗਾ। ਹੁਣ ਤੂੰ ਫਿਕਰ ਨਾ ਕਰਤੀ ਇਹ ਗਾਹਾਂ ਦੇ, ਹੁਣ ਪੂਰੀ ਪੁੱਛ ਪੜਤਾਲ ਕਰਕੇ ਕਰੂੰਗਾ ਮੈਂ।
ਬਾਪੂ, ਉਹ ਤਾਂ ਚੱਲ ਗੱਲ ਤੁਹਾਡੀ ਮੰਨਦੀ ਹਾਂ ਮੈਂ, ਪਰ ਬਾਹਲੀ ਕਾਹਲੀ ਨਹੀਂ ਕਰੀ ਜਾਂਦੇ ਹੈਗੇ ਤੁਸੀਂ।
ਧੀਏ ਜੇ ਹੁਣੀ ਕਹਾਂਗੇ ਨਾ, ਪਹਿਲਾਂ ਕਾਹਲੀ ਕਾਹਲੀ 'ਚ ਕਰਿਆ ਸੀ ਤਾਂ ਹੀ ਤਾਂ ਆਹ ਕੁਛ ਹੋ ਗਿਆ। ਜੇ ਉਦੋਂ ਭਾਵਾਂ ਦੀ ਲੰਮਾ ਟਾਈਮ ਟਪਾਇਆ ਹੁੰਦਾ ਜਾਂ ਤੈਨੂੰ ਦੇਖਣ ਨੂੰ ਨਾ ਮਿਲਦਾ ਆਪਾਂ ਨੂੰ।
ਚਲੋ ਬਾਪੂ, ਜਿਵੇਂ ਤੁਹਾਨੂੰ ਠੀਕ ਲੱਗਦਾ ਗਾ।
ਹੁਣ ਧੀਏ ਤੂੰ ਫਿਕਰ ਨਾ ਕਰ, ਹੁਣ ਉਹ ਪਹਿਲਾਂ ਵਾਲਾ ਕੰਮ ਨਹੀਂ ਹੁੰਦਾ ਹੁਣ। ਹੈਂ
ਬਾਪੂ, ਮੇਰਾ ਤਾਂ ਨਾ ਵਿਆਹ ਤੋਂ ਮਨ ਉਤਰਿਆ ਪਿਆ ਗਾ, ਮੇਰਾ ਤਾਂ ਮਨ ਮੰਨਦਾ ਨਹੀਂ ਹੈਗਾ।
ਧੀਏ, ਫਿਰ ਮੈਨੂੰ ਐ ਨਾ, ਮੈਂ ਜਿੰਨਾ ਚਿਰ ਮੇਰੇ ਨੈਣ ਪ੍ਰਾਣ ਚੱਲਦੇ ਆ, ਤੇਰਾ ਹੋ ਜੇ ਵਧੀਆ ਹੈ, ਮੇਰੇ ਪਤਾ ਕੀ ਹੋਇਆ ਕਦੋਂ ਸਾਹ ਨਿਕਲ ਜਾਣਾ ਹੈ, ਫਿਰ ਇਕੱਲੀ ਨੂੰ ਤੈਨੂੰ ਔਖਾ ਬਹੁਤ ਹੋ ਜਾਊਗਾ। ਹੈ
ਉਹ ਤਾਂ ਚਲੋ ਮੈਨੂੰ ਪਤਾ ਤੁਹਾਨੂੰ ਟੈਨਸ਼ਨ ਹੈਗੀ ਮੇਰੀ।
ਆਹੀ ਟੈਨਸ਼ਨ ਹੈ ਮੈਨੂੰ, ਹੋਰ ਤਾਂ ਕੋਈ ਨਾ ਆਪਣੇ ਕੋਈ ਰਿਸ਼ਤੇਦਾਰ ਆ ਕੇ ਖੜ੍ਹਦਾ ਹੈਗਾ, ਇਕੱਲੇ ਆਪਾਂ ਦੋਨੇ ਉਹ ਹਾਂ, ਦੋ ਜਾਣੇ ਆ। ਹੈਂ ਆਪਾਂ ਨੂੰ ਮੈਂ ਨਹੀਂ ਸੋਚੂੰਗਾ ਤੇਰਾ, ਹੋਰ ਕੌਣ ਸੋਚੂਗਾ? ਹੁਣ ਤਾਂ ਤੇਰੀ ਮੈਂ ਹੀ ਮਾਂ ਅਤੇ ਮੈਂ ਹੀ ਤੇਰਾ ਪਿਓ ਹਾਂ।
ਫਿਰ ਬਾਪੂ, ਇਹੀ ਗੱਲ ਤਾਂ ਮੈਂ ਸੋਚਦੀ ਹਾਂ ਵੀ ਜੇ ਮੇਰਾ ਵਿਆਹ ਹੋ ਗਿਆ, ਤੁਹਾਡੇ ਕੋਲੇ ਕੌਣ ਰਹੂਗਾ ਉਰੇ? ਤੁਸੀਂ ਇਕੱਲੇ ਰਹਿ ਜਾਓਗੇ।
ਚੱਲ ਕੋਈ ਨਹੀਂ, ਜਿੰਨਾ ਚਿਰ ਮੇਰਾ ਤੁਰਦੀ ਪ੍ਰਾਨੀ ਠੀਕ ਆ, ਨਹੀਂ ਮੈਂ ਤਾਂ ਫਿਰ ਤੇਰੇ ਕੋਲ ਆ ਕੇ ਰਹਿ ਪਊਂਗਾ, ਜਿਹੜਾ ਇੱਥੇ ਹੈਗੇ ਆਪਾਂ ਵੇਚ ਵੱਟ ਕੇ ਵੀ ਤੈਨੂੰ ਦੇ ਦੂੰ ਮੈਂ, ਹੋਰ ਇਹ ਕੀ ਕਰਨਾ ਹੋਰ ਮੈਂ ਕਿਹਨੂੰ ਦੇਣਾ ਇਹ? ਹੈਂ
ਚਲੋ ਤੁਸੀਂ ਮੈਥੋਂ ਵੱਧ ਸਿਆਣੇ ਹੋਗੇ।
ਹਾਂ, ਤੂੰ ਇਹ ਗੱਲਾਂ ਦੀ ਫਿਕਰ ਨਾ ਕਰ ਅਤੇ ਤੂੰ ਉਹਦਾ ਕਰ ਲੈ ਕੰਮ ਧੰਦਾ ਜਿਹੜਾ ਕਰਦੀ ਸੀ। ਹੈਂ
ਰੋਟੀ ਲਾਤੀ, ਬਸ ਮੈਂ ਰੋਟੀ ਲਿਆਉਂਦੀ ਹਾਂ।
ਹਾਂ, ਕੋਈ ਨਾ, ਰੋਟੀ ਪਾ ਲੈ। ਤੀ ਇਹ ਵੀ ਝੱਲੀ ਫਿਕਰ ਵਾਲਾ ਕਰਦੀ ਹੈ ਵੀ ਹੁਣ ਤੇਰਾ ਜੇ ਕਰਾਂਗੇ ਫਿਰ ਹੀ ਮੈਨੂੰ ਕੋਈ ਸੁੱਖ ਦਾ ਸਾਹ ਆਊਗਾ, ਹੁਣ ਹੋਰ ਤਾਂ ਮੈਨੂੰ ਕੁਛ ਦੀਂਦਾ ਹੀ ਨਹੀਂ ਗਾ। ਹੁਣ ਕਦੇ ਤੇਰੇ ਫਿਕਰ ਵੜ ਵੜ ਖਾਈ ਜਾਂਦਾ ਦਿਨ ਰਾਤ। ਸਿਆਣਿਆਂ ਨੇ ਕਿਹਾ, ਕਹਿੰਦੇ ਬੁੜੀ ਬਿਨਾਂ ਹਾਂ ਦੇ ਕੋਈ ਘਰ 'ਚ ਪੁੱਛਦਾ ਨਹੀਂ ਗਾ।
ਮੰਮੀ, ਆਹ ਚਾਹ ਪਈ ਹੈ ਤੁਹਾਡੀ।
ਬਣਾ ਲਈ ਚਾਹ? ਹੋ ਗਿਆ ਟਾਈਮ ਚਾਹ ਦਾ?
ਬਣਾ ਲਈ ਸੀ, ਬਸ ਮੇਰਾ ਸਿਰ ਜਿਹਾ ਦੁਖਣ ਲੱਗ ਗਿਆ, ਮੈਂ ਕਿਹਾ ਚੱਲ ਮੈਂ ਥੋੜੀ ਚਾਹ ਬਣਾ ਕੇ ਪੀਨੀ ਆ।
ਚੱਲ ਕੋਈ ਨਹੀਂ, ਬਣਾ ਲਈ ਤਾਂ ਭਾਈ ਪੀਣੀ ਆ ਚਾਹ ਤੂੰ, ਤੱਤੀ ਆ ਹੈ ਤਾਂ।
ਨਾਲੇ ਮੰਮੀ, ਹਾਂ ਗਰਮ ਪਈ ਹੈ। ਮੇਰੇ ਨਾਲ ਕੁਲਦੀਪ ਨੇ ਗੱਲ ਕੀਤੀ ਸੀ,
ਕੀ ਆਦਾ ਸੀ?
ਕਹਿੰਦਾ ਆਪਾਂ ਕੋਈ ਬੱਚਾ ਗੋਦ ਲੈ ਲੈਂਦੇ ਆ।
ਦੇਖ ਲਓ ਭਾਈ, ਜੇ ਤੁਹਾਡੀ ਮਰਜ਼ੀ ਹੈ ਜਿਵੇਂ, ਮੈਂ ਤਾਂ ਤੁਹਾਡੇ ਮਗਰ ਆ।
ਨਾ ਮੰਮੀ, ਮੇਰਾ ਮਨ ਤਾਂ ਨਹੀਂ ਮੰਨਦਾ ਹੈਗਾ, ਬੱਚਾ ਹੋਵੇ ਤਾਂ ਆਪਦਾ ਹੀ ਹੋਵੇ। ਚੱਲ ਮੈਂ ਤਾਂ ਔਲਾਦ ਦਾ ਸੁੱਖ ਨਹੀਂ ਦੇ ਸਕੀ, ਮੈਂ ਤਾਂ ਇਹੀ ਸੋਚਿਆ ਵੀ ਜੇ ਆਪਾਂ ਕੁਲਦੀਪ ਦਾ ਹੋਰ ਵਿਆਹ ਕਰ ਦਈਏ।
ਹੋਰ ਵਿਆਹ? ਕਮਲੀ ਤਾਂ ਨਹੀਂ ਹੋ ਗਈ ਤੂੰ ਕਿਤੇ?
ਮੰਮੀ, ਮੈਂ ਸਹੀ ਕਹਿਣੀ ਆ, ਮੇਰੇ ਤਾਂ ਕੋਈ ਆਸ ਨਹੀਂ, ਮੈਂ ਤਾਂ ਬਾਂਝ ਦੀ ਬਾਂਝ ਹੀ ਰਹਿਣਾ ਹੈ। ਮੈਂ ਤਾਂ ਜ਼ਿੰਦਗੀ ਭਰ ਜਵਾਕ ਜੰਮ ਕੇ ਨਹੀਂ ਦੇ ਸਕਦੀ, ਪਰ ਉਹ ਕੁਲਦੀਪ ਉਹ ਕਿੱਥੋਂ ਔਲਾਦ ਦਾ ਸੁੱਖ ਪਾਊਗਾ? ਮੈਂ ਥੋੜੀ ਸੋਨੂੰ ਤਰਸਾਉਣਾ ਹੈ।
ਕਿਉਂ ਕਮਲੀ ਹੋਈ ਆ? ਕਿਉਂ ਕਮਲੀ ਹੋਈ ਆ ਧੀਏ? ਤੂੰ ਕਿਉਂ ਆਪਦੇ ਆਪ ਨੂੰ ਕੋਸਦੀ ਆ ਜਦੋਂ ਤੈਨੂੰ ਅਸੀਂ ਨਹੀਂ ਕਹਿੰਦੇ? ਕੋਈ ਨਾ, ਪਰਮਾਤਮਾ ਦੇ ਦੂਗਾ।
ਮੰਮੀ ਤੁਸੀਂ ਨਹੀਂ ਦਿੰਦਾ, ਕਿੱਥੋਂ ਦੇ ਦੂਗਾ ਪਰਮਾਤਮਾ? ਜੇ ਪਰਮਾਤਮਾ ਨੇ ਸੁਣਨੀ ਹੁੰਦੀ ਤਾਂ ਸੁਣ ਲੈਂਦਾ। ਡਾਕਟਰ ਝੂਠ ਬੋਲਦੇ ਆ, ਰਿਪੋਰਟਾਂ ਝੂਠ ਦੱਸਦੀਆਂ ਨੇ, ਸਾਰਾ ਕੁਝ ਤਾਂ ਵਿੱਚ ਲਿਖਿਆ ਹੋਇਆ ਵੀ ਬਸ ਮੇਰੇ ਬੱਚਾ ਹੋਣਾ ਹੀ ਨਹੀਂ।
ਤੇ ਫਿਰ ਤੂੰ ਇਹਦਾ ਹੋਰ ਵਿਆਹ ਕਰਕੇ ਤੂੰ ਸੌਖੀ ਰਹਿ ਲੇਂਗੀ? ਤੈਨੂੰ ਪਤਾ ਤੇਰੀ ਕੀ ਹਾਲਤ ਹੋਊਗੀ?
ਨਹੀਂ ਮੰਮੀ, ਕੋਈ ਹਾਲਤ ਨਹੀਂ ਹੁੰਦੀ, ਸਗੋਂ ਮੈਂ ਤਾਂ ਖੁਸ਼ ਹੋਊਂਗੀ। ਦੂਜਾ ਵਿਆਹ ਕਰਾਂਗੇ, ਔਲਾਦ ਹੋਊਗੀ, ਮੈਂ ਆਪਦਾ ਬੱਚਾ ਹੀ ਸਮਝੂੰਗੀ ਉਹਨੂੰ ਵੀ। ਹੋਰ ਕੀ ਚਾਹੁੰਦੀ ਆ ਮੈਂ? ਮੈਂ ਤਾਂ ਆਪ ਕਹਿਣੀ ਆ ਮੇਰੀਆਂ ਅੱਖਾਂ ਦੇ ਸਾਹਮਣੇ ਹੋਵੇ।
ਮੈਨੂੰ ਤਾਂ ਪਰਮਾਤਮਾ ਨੇ ਨਹੀਂ ਦੇਣਾ, ਘੱਟੋ ਘੱਟ ਉਹਨੂੰ ਦੇਖ ਕੇ ਮੈਂ ਜੀ ਤਾਂ ਲਊਂਗੀ ਵੀ ਮੇਰਾ ਵੀ ਬੱਚਾ ਇਹ।
ਪੁੱਤ, ਕਹਿਣਾ ਹੀ ਸੌਖਾ ਗਾ, ਜਦੋਂ ਅਗਲੀ ਆ ਕੇ ਬਹਿ ਗਈ ਨਾ ਬਰਾਬਰ ਦੀ, ਫਿਰ ਔਖਾ ਬਹੁਤ ਹੋ ਜਾਊਗਾ ਤੈਨੂੰ। ਦੋ ਪੁੜਿਆਂ 'ਚ ਜਾਨ ਮੇਰੇ ਪੁੱਤ ਦੀ ਆ ਜਾਊਗੀ, ਨਾਲੇ ਮੈਂ ਤੜਫੂੰਗੀ। ਤੈਨੂੰ ਪਤਾ ਕੀ ਹਾਲ ਹੋ ਜੂ ਆਪਣੇ ਘਰ ਦਾ।
ਫਿਰ ਮੰਮੀ ਹੋਰ ਤਾਂ ਕੋਈ ਹੱਲ ਹੀ ਨਹੀਂ ਹੈਗਾ, ਤੁਸੀਂ ਆਪ ਹੀ ਦੱਸੋ ਮੈਂ ਕੀ ਕਰਾਂ? ਕਾਹਦੀਆਂ ਆਸਾਂ ਲਾਈਆਂ ਨੇ ਮੈਥੋਂ ਤੁਸੀਂ? ਆਖਰ ਨੂੰ ਵਿਆਹ ਤਾਂ ਕੁਲਦੀਪ ਨੂੰ ਕਰਵਾਉਣਾ ਹੀ ਪਊਗਾ ਦੂਜਾ, ਅੱਜ ਨਹੀਂ ਤਾਂ ਕੱਲ। ਗੋਦ ਲਿਆ ਹੋਇਆ ਜਵਾਕ, ਉਹ ਗੱਲ ਨਹੀਂ ਬਣਦੀ।
ਦੇਖ ਲੈ ਭਾਈ, ਤੇਰੀ ਮਰਜ਼ੀ ਐ, ਤੂੰ ਜਾਣੇ ਤੇਰਾ ਬੰਦਾ ਜਾਣੇ, ਮੈਂ ਤਾਂ ਤੁਹਾਡੇ ਮਗਰ ਆਂ, ਠੀਕ ਹੈ ਕਿ ਨਹੀਂ? ਜਿਵੇਂ ਤੁਹਾਨੂੰ ਚੰਗਾ ਲੱਗਦਾ ਭਾਈ ਉਵੇਂ ਕਰ ਲਓ। ਫਿਰ ਤੂੰ ਕੁਲਦੀਪ ਨਾਲ ਗੱਲ ਕੀਤੀ ਐ?
ਵਿਆਹ ਵਾਲੀ ਗੱਲ ਤਾਂ ਨਹੀਂ ਮੈਂ ਕੀਤੀ।
ਫਿਰ ਤੂੰ ਗੱਲ ਤਾਂ ਕਰਕੇ ਦੇਖ, ਆਪਦੇ ਮਨੋਂ ਨਾ ਨਾ ਕਹੀ ਚੱਲ ਵੀ ਵਿਆਹ ਕਰ ਦਿਆਂਗੇ ਉਹਦਾ।
ਚੱਲ ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਗੱਲ ਇਹਨਾਂ ਨਾਲ, ਪਰ ਇਹ ਤੋਂ ਪਹਿਲਾਂ ਮੈਨੂੰ ਐ ਸੀ ਮੰਮੀ ਨਾਲ ਇੱਕ ਵਾਰ ਗੱਲ ਕਰ ਲਾਂ। ਪਤਾ ਨਹੀਂ ਇਹ ਮੰਨਣਗੇ ਕਿ ਨਾ, ਮੈਨੂੰ ਤਾਂ ਨਹੀਂ ਲੱਗਦਾ ਦੂਜੇ ਵਿਆਹ ਵਾਸਤੇ ਮੰਨ ਜਾਣਗੇ।
ਮੇਰੀ ਗੱਲ ਸੁਣ ਪੁੱਤ, ਮੈਂ ਤਾਂ ਤੈਨੂੰ ਪਹਿਲਾਂ ਵੀ ਆਖਿਆ ਵੀ ਜਿਵੇਂ ਤੁਹਾਡੀ ਦੋਨਾਂ ਜਣਿਆਂ ਦੀ ਰਾਏ ਆ, ਮੈਂ ਤਾਂ ਮਗਰ ਉਵੇਂ ਹੀ ਹਾਮੀ ਭਰੂੰਗੀ। ਮੈਂ ਲੋਕਾਂ ਦੀਆਂ ਬੁੜੀਆਂ ਵਰਗੀ ਨਹੀਂ ਵੀ ਤੈਨੂੰ ਤੰਗ ਕਰੂੰ ਵੀ ਤੇਰੇ ਜਵਾਕ ਹੈ ਨਹੀਂ। ਜੇ ਤੇਰੇ ਸਾਰੇ ਹੁੰਦਾ ਤਾਂ ਅੱਜ ਨੂੰ ਬੱਚਾ ਹੋ ਜਾਂਦਾ ਪੁੱਤ। ਤਾਂ ਮੈਂ ਤੈਨੂੰ ਕਹਿਣੀ ਆ ਵੀ ਜਿਵੇਂ ਤੁਹਾਡੀ ਸਲਾਹ ਭਾਈ ਉਵੇਂ ਕਰ ਲਓ, ਮੈਂ ਤਾਂ ਹੰਗਾਰਾ ਮਗਰ ਭਰ ਦੂੰ ਤੁਹਾਡੇ, ਠੀਕ ਹੈ ਕਿ ਨਹੀਂ?
ਚੱਲ ਕੋਈ ਨਾ।
ਪਰ ਮੈਂ ਤੇਰੇ ਕੰਨੋਂ ਮੈਨੂੰ ਡਰ ਬਹੁਤ ਲੱਗਦਾ ਵੀ ਕਿਤੇ ਤੇਰੀ ਜੂਨ ਨਾ ਖਰਾਬ ਹੋ ਜੇ।
ਨਹੀਂ ਮੰਮੀ, ਮੇਰੀ ਜੂਨ ਕਾਹਦੇ ਨਾਲ ਖਰਾਬ ਹੋਣੀ ਆ? ਮੈਂ ਤਾਂ ਆਪਦੀਆਂ ਛੋਟੀਆਂ ਭੈਣਾਂ ਵਾਂਗੂ ਰੱਖੂੰਗੀ ਉਹਨੂੰ, ਜਿਹੜੀ ਵੀ ਆਊਗੀ। ਨਾਲੇ ਘਰ ਦਾ ਕੰਮ ਮੈਂ ਆਪੇ ਕਰ ਲਿਆ ਕਰੂੰ। ਬਸ ਇਹ ਠੀਕ ਰਹਿਣ, ਹੱਸਦੇ ਖੇਡਦੇ ਰਹਿਣ, ਕਦੇ ਕੰਮ ਨੂੰ ਨਹੀਂ ਕਹੂੰਗੀ ਉਹਨੂੰ।
ਚੱਲ ਕੋਈ ਨਹੀਂ ਪੁੱਤ, ਕੁਲਦੀਪ ਨਾਲ ਗੱਲ ਕਰ ਲੈ ਇੱਕ ਵਾਰੀ।
ਠੀਕ ਹੈ ਮੰਮੀ, ਮੈਂ ਕਰ ਲੂੰਗੀ ਗੱਲ।
ਜਾ ਵਗ ਜਾ ਪੁੱਤ, ਕੁਲਦੀਪ ਨਾਲ ਗੱਲ ਕਰ। ਰੱਬਾ, ਕਿੱਡੀ ਸਿਆਣੀ ਆ ਮੇਰੀ ਨੂੰਹ, ਤੂੰ ਕਿਉਂ ਇਹਦਾ ਵੈਰੀ ਬਣ ਗਿਆ? ਤੇਰੇ ਘਰੇ ਕਾਹਦਾ ਘਾਟਾ ਹੈਗਾ? ਹੇ ਪ੍ਰਮਾਤਮਾ, ਸੁਣ ਲੈ ਇੱਕ ਵਾਰੀ, ਹੇ ਸੱਚੇ ਪਾਤਸ਼ਾਹ।
ਮੈਨੂੰ ਤਾਂ ਹੌਸਲਾ ਜਿਹਾ ਨਹੀਂ ਹੁੰਦਾ ਵੀ ਇਹ ਗੱਲ ਕਿਵੇਂ ਕਹਾਂ, ਕੀ ਕਰਾਂ, ਕਹਿਣਾ ਤਾਂ ਪਊਗਾ, ਪਰ ਮੰਨਣਗੇ ਕਿਵੇਂ ਇਹ ਗੱਲ? ਚੱਲ ਕੋਈ ਨਾ, ਮੈਂ ਆਪੇ ਮਨਾ ਲੂੰਗੀ। ਆ ਜਾਂਦੇ ਇਹਨਾਂ ਨੂੰ। ਚੱਲ ਆ ਹੀ ਗਏ, ਆ ਗਏ ਜੀ।
ਆ ਗਿਆ। ਤੂੰ ਕੀ ਬੜਬੜ ਜੀ ਕਰੀ ਜਾਂਦੀ ਆ ਬੈਠੀ?
ਕੁਛ ਨਹੀਂ, ਮੈਂ ਤਾਂ ਆਪਦੇ ਆਪ ਨੂੰ ਕੋਸੀ ਜਾਂਦੀ ਆ ਬਸ।
ਕਿਉਂ, ਤੈਥੋਂ ਕੀ ਗਾਂ ਮਰ ਗਈ? ਹੈਂ?
ਗਾਂ ਹੀ ਮਾਰੀ ਹੂ। ਗਾਂ ਮਾਰਨ ਵਾਲਾ ਕੰਮ ਹੀ ਹੈ ਨਾ, ਕੋਈ ਨਾ ਕੋਈ ਪਾਪ ਤਾਂ ਕੀਤਾ ਹੀ ਹੈ ਜਿਹੜਾ ਇਸ ਜਨਮ 'ਚ ਮੈਨੂੰ ਸਜ਼ਾ ਮਿਲ ਰਹੀ ਹੈ।
ਸਜ਼ਾ ਤੈਨੂੰ ਕੀ ਹੋ ਗਿਆ? ਕਿਉਂ ਰੋਣ ਪਿੱਟਣ ਪਾਇਆ ਜਿਵੇਂ ਕੋਈ ਮਰਿਆ ਹੁੰਦਾ ਹਰ ਵਕਤ?
ਇਹੋ ਜਿਹੇ ਬੋਲ ਕੇ ਬੋਲਦੇ ਹੋ। ਮੇਰੀ ਗੱਲ ਸੁਣੋ,
ਹੋਰ ਕੀ ਬੋਲਾਂ?
ਮੈਂ ਕੁਝ ਸੋਚਿਆ, ਜਦੋਂ ਡਾਕਟਰ ਨੇ ਜਵਾਬ ਹੀ ਦਿੱਤਾ, ਹੁਣ ਤਾਂ ਤੁਹਾਨੂੰ ਔਲਾਦ ਦਾ ਸੁੱਖ ਮਿਲਣਾ ਨਹੀਂ, ਪਰ ਜਿਹੜੀ ਗੱਲ ਮੈਂ ਸੋਚੀ ਹੈ ਨਾ, ਉਹ ਗੱਲ ਤੁਹਾਨੂੰ ਜ਼ਰੂਰ ਮੰਨਣੀ ਪਊਗੀ।
ਕਿਹੜੀ ਗੱਲ ਆ? ਹੁਣ ਕੀ ਸੋਚ ਲਿਆ ਤੂੰ?
ਦੇਖੋ, ਹੁਣ ਤਾਂ ਤੁਸੀਂ ਮੰਨਣਾ ਨਹੀਂ, ਪਰ ਮੇਰੇ ਕਰਕੇ ਮੇਰੇ ਕਰਕੇ ਇਹ ਗੱਲ ਮੰਨ ਲਿਓ।
ਕਿਹੜੀ ਗੱਲ ਯਾਰ, ਕੀ ਬੁਝਾਰਤਾਂ ਜਿਹੀਆਂ ਪਈ ਜਾਂਦੀਆਂ, ਸਿੱਧੀ ਗੱਲ ਦੱਸ ਮੈਨੂੰ।
ਦੂਜਾ ਵਿਆਹ।